ਦੂਖ ਰੋਗ ਸੰਤਾਪ ਉਤਰੇ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਆਨੰਦ ਸਾਹਿਬ ਪੜ੍ਹਦੇ ਆ ਨਾ, ਸਤਿਗੁਰਾਂ ਨੇ ਆਖਿਆ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਅਸੀਂ ਇਸ ਸੱਚੀ ਬਾਣੀ ਨੂੰ ਸੁਣਾਂਗੇ, ਸਮਝਾਂਗੇ, ਵਿਚਾਰਾਂਗੇ, ਜੀਵਨ ਦਾ ਆਧਾਰ ਬਣਾਵਾਂਗੇ, ਸਤਿਗੁਰ ਕਹਿੰਦੇ ਦੁੱਖ, ਜੀਵਨ ਦੇ ਵਿੱਚ ਜਿੰਨੇ ਵੀ ਦੁੱਖ ਨੇ, ਰੋਗ, ਜਿਹੜੇ ਰੋਗ ਲੱਗੇ ਹੋਏ ਨੇ, ਭਿਆਨਕ ਤੋਂ ਭਿਆਨਕ ਰੋਗ ਕਿਉਂ ਨਾ ਹੋਵੇ, ਸੰਤਾਪ, ਜਿਹੜੇ ਸਾਨੂੰ ਸੰਤਾਪ ਹੰਢਾ ਰਹੇ ਨੇ, ਦਿਮਾਗੀ ਤੌਰ 'ਤੇ ਜਿਹੜਾ ਅਸੀਂ ਪਰੇਸ਼ਾਨ ਰਹਿੰਦੇ ਹਾਂ, ਟੈਨਸ਼ਨਾਂ ਰਹਿੰਦੀਆਂ ਨੇ, ਇਹ ਸਾਰੇ ਦੁੱਖ, ਰੋਗ, ਸੰਤਾਪ ਸਤਿਗੁਰਾਂ ਦੀ ਸੱਚੀ ਬਾਣੀ ਸੁਣਨ ਦੇ ਨਾਲ ਉਤਰ ਜਾਣਗੇ। ਆਖੋ ਸਤਨਾਮ। ਤੇ ਗੁਰੂ ਪਿਆਰਿਓ, ਤਾਈਓ ਤਾਂ ਸਤਿਗੁਰਾਂ ਨੇ ਆਖਿਆ ਨਾ ਵੀ ਇਹ ਬਾਣੀ ਤਾਂ ਹਰ ਵਕਤ ਕੰਨਾਂ ਦੇ ਵਿੱਚ ਗੂੰਜਦੀ ਰਹਿਣੀ ਚਾਹੀਦੀ ਹੈ।